ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਅੱਜ 22 ਜਨਵਰੀ ਦੁਪਹਿਰ 12 ਵਜੇ ਸ਼੍ਰੋਮਣੀ ਅਕਾਲੀ ਦਲ ਦੀ SGPC ਮੈਂਬਰਾਂ ਦੇ ਨਾਲ ਰੱਖੀ ਗਈ ਮੀਟਿੰਗ। ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਦੀ ਅਗਵਾਈ ਵਿੱਚ ਹੋਵੇਗੀ ਬੈਠਕ। ਸ਼੍ਰੋਮਣੀ ਅਕਾਲੀ ਦਲ ਅਤੇ SGPC ਮੈਂਬਰਾਂ ਦੀ ਮੀਟਿੰਗ ਵਿੱਚ ਸਾਬਕਾ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਰਹਿਣਗੇ ਮੌਜੂਦ। ਭਾਜਪਾ ਆਗੂ ਪ੍ਰਵੇਸ਼ ਵਰਮਾ ਦੇ ਬਿਆਨ ਤੇ ਆਮ ਆਦਮੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਜਤਾਈ ਨਾਰਾਜ਼ਗੀ। ਟਵੀਟ ਕਰ ਲਿਖਿਆ, ਇਹ ਬਿਆਨ ਸੁਣ ਕੇ ਹੋਇਆ ਦੁੱਖ। ਭਾਜਪਾ ਆਗੂ ਪੰਜਾਬੀਆਂ ਦੀ ਸ਼ਹਾਦਤ ਅਤੇ ਕੁਰਬਾਨੀ ਦਾ ਕਰ ਰਹੇ ਅਪਮਾਨ। ਭਾਜਪਾ ਨੂੰ ਪੰਜਾਬੀਆਂ ਤੋਂ ਮੰਗਣੀ ਚਾਹੀਦੀ ਮੁਆਫੀ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਇਹ ਵੀ ਲਿਖਿਆ ਕਿ ਦਿੱਲੀ ਨੂੰ ਪੰਜਾਬੀਆਂ ਨੇ ਸਵਾਰਿਆ ਹੈ। ਪੰਜਾਬੀਆਂ ਨੂੰ ਦੇਸ਼ ਲਈ ਖਤਰਾ ਬੋਲ ਕੇ ਭਾਜਪਾ ਨੇ ਦਿੱਲੀ ਵਿੱਚ ਰਹਿਣ ਵਾਲੇ ਲੱਖਾਂ ਪੰਜਾਬੀਆਂ ਦਾ ਕੀਤਾ ਅਪਮਾਨ। ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਪ੍ਰਵੇਸ਼ ਵਰਮਾ ਦੇ ਬਿਆਨ ਤੇ ਜਤਾਈ ਨਾਰਾਜ਼ਗੀ। ਕਿਹਾ, ਦੇਸ਼ ਦੀ ਆਜ਼ਾਦੀ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ। ਦੀਪਕ ਬਾਲੀ ਨੇ ਵੀ ਪ੍ਰਵੇਸ਼ ਵਰਮਾ ਦੇ ਬਿਆਨ ਤੇ ਜਤਾਈ ਨਾਰਾਜ਼ਗੀ। ਕਿਹਾ, ਪ੍ਰਵੇਸ਼ ਵਰਮਾ ਨੇ ਦਿੱਲੀ ਵਿੱਚ ਵਸਦੇ ਪੰਜਾਬੀਆਂ ਦੇ ਦਿਲਾਂ ਨੂੰ ਪਹੁੰਚਾਈ ਠੇਸ। ਮਾਲਵਿੰਦਰ ਕੰਗ ਅਤੇ ਨੀਲ ਗਰਗ ਨੇ ਕੀਤੀ ਪ੍ਰੈਸ ਕਾਨਫਰੰਸ। ਪ੍ਰਵੇਸ਼ ਵਰਮਾ ਨੇ ਬਦਜ਼ੁਬਾਨੀ ਕਰ ਸਭ ਦੇ ਦਿਲਾਂ ਨੂੰ ਪਹੁੰਚਾਈ ਠੇਸ। ਪੰਜਾਬੀਆਂ ਲਈ ਆਪਦੀ ਨਫ਼ਰਤ ਕੀਤੀ ਜਗ ਜ਼ਾਹਿਰ। ਮਾਲਵਿੰਦਰ ਕੰਗ ਨੇ ਇਹ ਵੀ ਕਿਹਾ ਕਿ ਦਿੱਲੀ ਨੂੰ ਆਜ਼ਾਦ ਕਰਵਾਉਣ ਲਈ ਸਭ ਤੋਂ ਜ਼ਿਆਦਾ ਕੁਰਬਾਨੀ ਪੰਜਾਬੀਆਂ ਨੇ ਦਿੱਤੀ। ਪ੍ਰਵੇਸ਼ ਵਰਮਾ ਪੰਜਾਬੀਆਂ ਤੋਂ ਮੰਗਣ ਮੁਆਫੀ। ਬਠਿੰਡਾ, ਮਾਨਸਾ ਸਣੇ ਪੰਜਾਬ ਦੇ 17 ਜ਼ਿਲ੍ਹਿਆਂ ਵਿੱਚ ਪਵੇਗਾ ਮੀਂਹ। ਪੱਛਮੀ ਗੜਬੜੀ ਸਰਗਰਮ, ਤਾਪਮਾਨ 1.5 ਡਿਗਰੀ ਘਟਿਆ। ਅਬੋਹਰ ਵਿੱਚ ਰਾਤਾਂ ਸਭ ਤੋਂ ਠੰਡੀਆਂ। ਚੰਡੀਗੜ੍ਹ 21 ਜਨਵਰੀ, ਬੀਤੇ ਕੱਲ੍ਹ ਨਾਲੋਂ 22 ਜਨਵਰੀ ਨੂੰ ਅੱਜ ਜ਼ਿਆਦਾ ਠੰਡਾ, ਹਲਕੀ ਬਾਰਿਸ਼, ਰਾਤਾਂ ਠੰਡੀਆਂ, ਦਿਨ ਔਸਤਨ ਗਰਮ, ਕੱਲ੍ਹ ਦੇ ਮੁਕਾਬਲੇ ਵਧੀ ਠੰਡ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।